ਭਰਾਵੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਕਹਿਣੇ ਤੇ ਇੱਥੇ ਪ੍ਰੈਸ ਕਾਨਫਰੰਸ ਕਰਨ ਵਾਸਤੇ ਤੁਸੀਂ ਆਏ ਜੇ, ਸੁਣਨ ਵਾਸਤੇ ਮੈਨੂੰ ਆਏ ਜੇ। ਮੈਂ ਜੋ ਵੀ ਆਪ ਨੂੰ ਕਹੂੰਗਾ, ਉਹ ਮੈਂ ਆਪਣੇ ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਸੱਚ ਬੋਲਣ ਦੀ ਕੋਸ਼ਿਸ਼ ਕਰੂੰਗਾ। ਅਗਰ ਇਸ ਦੇ ਵਿੱਚ ਕੋਈ ਰਤੀ ਭਰ ਵਿੱਚ ਕਿਸੇ ਨੂੰ ਝੂਠ ਲੱਗੇ, ਤੇ ਉਹ ਜਿੱਥੇ ਮਰਜ਼ੀ ਆਣ ਕੇ ਮੈਨੂੰ ਸੱਦ ਲਵੇ ਤੇ ਪ੍ਰੈਸ ਦੇ ਸਾਹਮਣੇ ਮੇਰੇ ਨਾਲ ਆਣ ਕੇ ਡਿਬੇਟ ਕਰ ਲੇ, ਮੈਂ ਉਹਦੇ ਵਾਸਤੇ ਤਿਆਰ ਬੈਠਾ। ਗੁਰਪ੍ਰੀਤ ਪਿਆਰੇ ਵੀਰੋ, ਮੈਂ ਇੱਕ ਐਨ ਆਰ ਆਈ ਪੈਨਸ਼ਨਿਸਟ ਆਦਮੀ ਹਾਂ। ਪੈਂਹਠ ਸਾਲ ਤੋਂ ਉੱਪਰ ਮੇਰੀ ਉਮਰ ਹੋ ਗਈ ਆ। ਤੁਹਾਡੇ ਵਿੱਚ ਮੇਰੇ ਬੱਚ- ਮੇਰੇ ਬੇਟੇ ਦੇ ਬਰਾਬਰ ਜੇ ਤੁਸੀਂ, ਕੁਛ ਮੇਰੇ ਭਰਾ ਦੇ ਬਰਾਬਰ ਹੋਣਗੇ, ਲੇਕਿਨ ਜੋ ਮੇਰੇ ਨਾਲ ਠੱਗੀ ਹੋਈ ਆ, ਉਹਦੇ ਬਾਰੇ ਮੈਂ ਆਪ ਜੀ ਨੂੰ ਅੱਜ ਤੱਕ ਇਸ ਪ੍ਰੈਸ ਕਾਨਫਰੰਸ 'ਚ ਦੱਸਣ ਦੀ ਕੋਸ਼ਿਸ਼ ਕਰਨੀ ਆ ਕਿ ਮੇਰੇ ਨਾਲ ਕਿਸ ਤਰ੍ਹਾਂ ਧੋਖਾ ਕੀਤਾ ਗਿਆ ਔਰ ਕਿਸ ਤਰ੍ਹਾਂ ਪ੍ਰੀ ਪਲਾਨਡ ਇੱਕ ਧੋਖਾ ਹੋਇਆ ਕਿ ਇਹ ਆਦਮੀ ਕੁਛ ਕਰ ਹੀ ਨਾ ਸਕੇ। ਮੇਰੇ ਵੀਰੋ, ਮੈਂ ਨਾਰਵੇ 'ਚ ਰਹਿੰਦਾ, ਮੈਨੂੰ ਨਾਰਵੇ 'ਚ ਰਹਿੰਦੇ ਨੂੰ ਬਿਆਲੀ ਸਾਲ ਹੋ ਗਿਆ। ਮੇਰੀ ਸਾਰੀ ਜ਼ਿੰਦਗੀ ਸੱਚ ਤੇ ਖਲੋਤੀ ਆ। ਮੇਰਾ ਇੱਕੋ ਹੀ ਮਿਸ਼ਨ ਆ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਾਹ ਬੈਸਣ ਪਾਈਏ। ਜ਼ਿੰਦਗੀ ਵਿੱਚ ਇਹੀ ਕਮਾਇਆ ਔਰ ਇਹੀ ਸੱਚ ਲੈ ਕੇ ਮੈਂ ਨਾਰਵੇ ਨਾਰਵੇ ਤੋਂ ਇੰਡੀਆ ਆਇਆ ਸੀ ਦੋ ਹਜ਼ਾਰ ਬਾਰਾਂ ਦੇ ਵਿੱਚ। ਬਾਰਾਂ 'ਚ ਜਦੋਂ ਮੈਂ ਇੱਥੇ ਆਇਆ ਤੇ ਮੈਂ ਮੈਨੂੰ ਆਪ- ਆਪਣੇ ਮੈਂ ਆਪਣਾ ਪਿੰਡ ਧੂਈ ਘਰ ਬਣਾਇਆ। ਮੈਂ ਮੈਂ ਜੋ ਛੋਟਾ ਸੀ ਨਾ, ਮੇਰੀ ਛੋਟੇ ਹੁੰਦੇ ਦੀ ਮਦਰ ਦੀ ਡੈਥ ਹੋ ਗਈ ਸੀ ਤੇ ਮੈਂ ਉਹ ਮਦਰ ਦੇ ਨਾਂ ਤੇ ਘਰ ਬਣਾਇਆ ਤਾਂ ਕਿ ਮੈਂ ਆਪਣੀ ਮਦਰ ਨੂੰ ਜਿੰਦਾ ਰੱਖ ਸਕਾਂ। ਘਰ ਬਣਾਉਣ ਤੋਂ ਲੋਕਾਂ ਮੈਨੂੰ ਕਾਫੀ ਮੇਰੇ ਦੋਸਤਾਂ ਨੇ ਸਲਾਹ, ਤੁਸੀਂ ਵੈਪਨ ਵੈਪਨ ਲੈ ਲਓ ਜੀ, ਵੈਪਨ ਲੈ ਲਓ। ਉਹ ਵੈਪਨ ਦਾ ਲਾਇਸੈਂਸ ਬਣਾਉਣ ਵਾਸਤੇ ਮੈਂ ਡੀਸੀ ਆਫਿਸ ਗਿਆ ਗੁਰਦਾਸਪੁਰ ਤੇ ਉੱਥੇ ਮੇਰੀ ਮੇਰੇ ਇੱਕ ਦੋਸਤ ਨੇ, ਉਹਨਾਂ ਦੀ ਭਤੀਜੀ ਸਰਦਾਰ ਇੰਦਰਪ੍ਰੀਤ ਚੱਢਾ ਦੀ ਪਾਰਟਨਰ ਸੀ ਤੇ ਉਹਨਾਂ ਨੇ ਮੈਨੂੰ ਸਰਦਾਰ ਇੰਦਰਪ੍ਰੀਤ ਸਿੰਘ ਚੱਢਾ ਦੇ ਨਾਲ ਮਿਲਾਇਆ। ਚੱਢਾ ਨਾਲ ਮਿਲਾਇਆ ਤੇ ਚੱਢਾ ਨੇ ਅ, ਇੰਦਰ ਸਰ- ਸਰਦਾਰ ਇੰਦਰਪ੍ਰੀਤ ਚੱਢਾ ਨੇ ਮੇਰੀ ਡੀਸੀ ਨੂੰ ਸਿਫਾਰਿਸ਼ ਕੀਤੀ ਕਿ ਇਹਨਾਂ ਦਾ ਲਾਇਸੈਂਸ ਬਣਾਤਾ ਜਾ। ਮੇਰਾ ਲਾਇਸੈਂਸ ਬਣ ਗਿਆ। ਉਸ ਤੋਂ ਬਾਅਦ ਇੰਦਰਪ੍ਰੀਤ ਚੱਢਾ ਮੇਰੇ ਘਰ ਆ ਗਏ। ਘਰ ਆਣ ਕੇ ਤਿੰਨ ਘੰਟੇ ਬੈਠੇ ਰਹੇ, ਚਾਹ ਪਿਆਲੀ ਉਹਨਾਂ ਨੂੰ, ਜੋ ਅਸੀਂ ਸੇਵਾ ਕਰ ਸਕਦੇ ਸੇਵਾ ਕੀਤੀ। ਉਸ ਤੋਂ ਦੋ ਦਿਨ ਬਾਅਦ ਮੁਝੇ ਮੈਨੂੰ ਕਹਿੰਦੇ ਕਿ ਤੁਸੀਂ ਸਾਡੇ ਹੋਟਲ ਐਚ ਕੇ ਕਲਾਰਕ ਜਿਹੜਾ ਅੰਮ੍ਰਿਤਸਰ ਆ, ਤੁਸੀਂ ਉੱਥੇ ਸਾਨੂੰ ਆਣ ਕੇ ਮਿਲੋ। ਮੇਰੇ ਵੀਰੋ, ਮੈਂ ਉੱਥੇ ਆਇਆ, ਮੇਰੇ ਨਾਲ ਮੇਰਾ ਦੋਸਤ ਮਲਕੀਤ ਸਿੰਘ ਜੀ, ਇਹ ਦੋਨੇ ਆਏ। ਤਾਂ ਦੋਨਾਂ ਨੂੰ ਆਣ ਕੇ ਕਹਿੰਦੇ ਕਿ ਤੁਸੀਂ ਮੈਨੂੰ ਕਹਿੰਦੇ ਕਿ ਤੁਸੀਂ ਕੋਈ ਬਿਜ਼ਨਸ ਕਰਨਾ ਤੇ ਜੇ ਤੁਸੀਂ ਬਿਜ਼ਨਸ ਕਰਨਾ ਤੇ ਮੈਂ ਕਿਹਾ ਮੇਰਾ ਕੋਈ ਇਰਾਦਾ ਇੱਥੇ ਬਿਜ਼ਨਸ ਕਰਨ ਦਾ ਨਹੀਂ ਹੈਗਾ। ਮੈਂ ਮੇਰੀ ਉਮਰ ਕਾਫੀ ਹੋ ਗਈ ਆ ਤੇ ਮੈਂ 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 ਦੁਨੀਆ ਜਿਹੜੀ ਬਾਕੀ ਰਹਿੰਦੀ ਮੇਰੀ ਉਮਰ ਆ, ਮੈਂ ਲੋਕਾਂ ਦੀ ਸੇਵਾ ਵਿੱਚ ਗੁਜ਼ਾਰਨੀ ਚਾਹੁੰਦਾ। ਨਹੀਂ, ਕਹਿੰਦੇ ਜੀ ਤੁਸੀਂ ਬਿਜ਼ਨਸ ਕਰੋ, ਬਿਜ਼ਨਸ ਦੀ ਕੋਈ ਪ੍ਰੋਬਲਮ ਨਹੀਂ ਇੱਥੇ ਹੈਗੀ। ਇਹਨਾਂ ਨੇ ਮੈਨੂੰ ਕਹਿ ਕੇ ਕਹਿੰਦੇ ਕਿ ਸਾਡਾ ਹੋਟਲ ਬਣ ਰਿਹਾ ਹੰਬਲ ਹੋਟਲ, ਉਹਦੇ ਵਿੱਚ ਤੁਸੀਂ ਪਾਰਟਨਰ ਬਣ ਜਾਓ। ਇੱਕ ਸਾਡਾ ਹੋਟਲ ਜਲੰਧਰ ਬਣ ਰਿਹਾ ਬਲੂ ਮਾਸਟਰ, ਉਹਦੇ ਵਿੱਚ ਤੁਸੀਂ ਸਾਡੇ ਪਾਰਟਨਰ ਬਣ ਜਾਓ, ਅਸੀਂ ਤੁਹਾਨੂੰ ਹਿੱਸਾ ਦੇ ਦਿੰਦੇ ਹਾਂ।
ਇਸ ਤਰ੍ਹਾਂ ਗੱਲ ਤੇ ਥੋੜ੍ਹੇ ਇੱਕ ਇੱਕ ਦਸ ਦਿਨ ਗੱਲ ਚੱਲਦੀ ਰਹੀ। ਦਸ ਦਿਨਾਂ ਬਾਅਦ ਮੈਂ ਇਹਨਾਂ ਨੂੰ ਹਾਂ ਕਰਤੀ, ਠੀਕ ਆ, ਮੈਂ ਤੁਹਾਡਾ ਪਾਰਟਨਰ ਬਣ ਜਾਂਦਾ, ਮੈਂ ਪੈਸੇ ਇਨਵੈਸਟ ਕਰ ਦਿੰਦਾ। ਮੇਰੇ ਪਾਸ ਜਿੰਨਾ ਵੀ ਜੋ ਪੈਸਾ ਸੀ, ਵਾਈਟ ਮਨੀ ਸੀ। ਬੈਂਕ ਦੇ ਵਿੱਚ ਮੈਂ ਸਾਡੀਆਂ ਐਫ ਡੀਆਂ ਬਣੀਆਂ ਸੀਗੀਆਂ, ਮੇਰੇ ਤੇ ਮੇਰੀ ਵਾਈਫ ਦੇ ਨਾਂ 'ਤੇ ਸੀਗੀਆਂ। ਵਾਈਫ ਕੋਲ ਮੈਂ ਸਾਈਨ ਕਰਾ ਕੇ ਉਹ ਸਾਰੇ ਪੈਸੇ ਕਢਾ ਕਢਾ ਕੇ ਮੈਂ ਇਹਨਾਂ ਨੂੰ ਬੈਂਕ 'ਚੋਂ ਦਿੱਤੇ ਆ। ਉਹ ਸਾਰੇ ਪੈਸੇ ਬੈਂਕ ਤੋਂ ਬੈਂਕ ਇਹਨਾਂ ਦੇ ਅਕਾਊਂਟ 'ਚ ਟ੍ਰਾਂਸਫਰ ਹੋਏ ਆ। ਕੋਈ ਦੋ, ਦੋ ਨੰਬਰ ਦਾ ਕੋਈ ਪੈਸਾ ਨਹੀਂ ਹੈਗਾ, ਵਾਈਟ ਮਨੀ ਹੈ। ਜਿੰਨਾ ਵੀ ਪੈਸਾ ਦਿੱਤਾ, ਸਾਰਾ ਇਹਨਾਂ ਨੂੰ ਵਾਈਟ ਮਨੀ ਦਿੱਤੀ ਹੈ। ਇਹਨਾਂ ਨੇ ਮੇਰੇ ਨਾਲ ਅਨਮੋਲ ਸਿੰਘ, ਜੋ ਇੰਦਰਪ੍ਰੀਤ ਦਾ ਵੱਡਾ ਲੜਕਾ ਹੈ, ਹਰਪ੍ਰੀਤ ਸਿੰਘ ਚੱਢਾ, ਉਹਨੇ ਮੇਰੇ ਨਾਲ ਇੱਕ ਐਮ ਓ ਯੂ ਲਿਖਿਆ, ਜਿਹਦੀ ਕਾਪੀ ਮੈਂ ਤੁਹਾਨੂੰ ਸਾਰਿਆਂ ਨੂੰ ਦੇ ਦਿੱਤੀ ਆ। ਉਹਦੇ ਵਿੱਚ ਲਿਖਿਆ ਪਿਆ ਸਾਰਾ ਕੁਝ ਕਿ ਮੇਰੇ ਕੋਲ ਇਹ ਸੱਠ ਹਜ਼ਾਰ ਸੱਠ ਮੈਂ ਇਹਨਾਂ ਨੂੰ ਸੱਠ ਹਜ਼ਾਰ ਰੁਪਇਆ ਦੇਵਾਂਗਾ। ਇਹ ਉਹਦੀ ਕਾਪੀ ਆ, ਤੁਹਾਡੇ ਸਾਰਿਆਂ ਨੂੰ ਕਾਪੀ ਮਿਲ ਚੁੱਕੀ ਹੈ ਜੀ। ਇਹਦੇ ਵਿੱਚ ਲਿਖਿਆ ਹੈ ਕਿ ਮੈਂ ਇਹਨਾਂ ਨੂੰ ਸੱਠ ਹਜ਼ਾਰ ਰੁਪਇਆ ਦੇਵਾਂਗਾ, ਇਹ ਮੈਨੂੰ ਵੀਹ percent humble hospitality Punjab private limited ਦੇ ਵੀਹ ਪਰਸੈਂਟ ਸ਼ੇਅਰ ਦੇਣਗੇ। ਲੇਕਿਨ ਇਹਨਾਂ ਨੇ ਮੇਥੋਂ ਤਿੰਨ ਕਰੋੜ ਰੁਪਇਆ ਲਿਆ ਹੋਟਲ ਵਿੱਚ। ਉਹ ਚੌਦਾਂ ਦੀ, ਪੰਦਰਾਂ ਦੀ, ਸੋਲਾਂ ਦੀ, ਸਤਾਰਾਂ ਦੀ, ਅਠਾਰਾਂ ਦੀ, ਉੱਨੀ ਦੀ, ਵੀਹ ਦੀ, ਇੱਕੀ ਦੀ, ਬਾਈ ਦੀ ਰਿਟਰਨ ਵਿੱਚ ਖਲੋਤਾ। ਮੇਰਾ ਸਿਰਫ ਇਹਨਾਂ ਨੇ ਲੋਨ ਖੜਾ ਕਰ ਦਿੱਤਾ, ਅੱਜ ਤੱਕ ਮੈਨੂੰ ਇੱਕ ਸ਼ੇਅਰ ਨਹੀਂ ਦਿੱਤਾ। ਕਿੰਨਾ ਵੱਡਾ ਧੋਖਾ! ਦਸ ਸਾਲ ਤੱਕ ਹੋ ਗਏ, ਲੋਨ ਲੈ ਲਿਆ, ਲੋਨ ਖੜਾ ਕਰਤਾ ਰਿਟਰਨ ਦੇ ਵਿੱਚ, ਲੇਕਿਨ ਸ਼ੇਅਰ ਇੱਕ ਨਹੀਂ ਦਿੱਤਾ। ਇਸ ਤੋਂ ਵੱਡਾ ਹੋਰ ਧੋਖਾ ਕੀ ਹੋ ਸਕਦਾ? ਫਿਰ ਅਨਮੋਲ ਨੇ ਮੇਰੇ ਕੋਲ ਤਰਤਾਲੀ ਹਜ਼ਾਰ ਰੁਪਇਆ ਲਿਆ, ਤਰਤਾਲੀ ਲੱਖ ਰੁਪਇਆ ਲਿਆ ਕਿ ਤੁਸੀਂ ਮੈਨੂੰ ਪੈਸੇ ਦਿਓ, ਮੈਂ ਵੀ ਤੁਹਾਨੂੰ ਪੈਸੇ, ਮੈਂ ਤੁਹਾਡਾ ਬਿਜ਼ਨਸ ਚੱਲ ਰਿਹਾ, ਉਹਦੇ ਬਿਜ਼ਨਸ ਤੁਹਾਡੇ ਪੈਸੇ ਲੱਗ ਤੁਹਾਨੂੰ ਪੈਸੇ ਰਿਟਰਨ ਦੇਵਾਂਗਾ। ਮੈਂ ਠੀਕ, ਤੁਸੀਂ ਵੀ ਲੈ ਲਓ। ਇਹਨੂੰ ਵੀ ਮੈਂ ਬੈਂਕ ਚੋਂ ਕਢਾ ਕੇ ਪੈਸੇ ਦਿੱਤੇ, ਲੇਕਿਨ ਅੱਜ ਤੱਕ ਉਹਨੇ ਵੀ ਮੈਨੂੰ ਕੁਛ ਨਹੀਂ ਦਿੱਤਾ। ਉਸ ਤੋਂ ਬਾਅਦ ਇਹਨਾਂ ਨੇ ਇੰਦਰਪ੍ਰੀਤ ਅਤੇ ਅਨਮੋਲ ਨੇ ਮੈਨੂੰ ਕਿਹਾ ਕਿ ਸਾਡੀ ਕੰਪਨੀ ਆ ਇੱਕ ਹੰਬਲ ਪੂਨਾ ਪ੍ਰਾਈਵੇਟ ਲਿਮਟਿਡ ਇੰਡੀਆ, ਉਹਦੇ ਵਿੱਚ ਉਹਦੇ ਸਾਡੇ ਕੋਲ ਅਠੱਤੀ ਹੋਟਲ ਆ, ਉਹਦੇ ਥੱਲੇ ਕੰਮ ਕਰਦੇ ਆ, ਤੁਸੀਂ ਉਹਦੇ 'ਚ ਸਾਡੇ ਪਾਰਟਨਰ ਬਣ ਜਾਓ, ਤੁਸੀਂ ਪੰਜਾਹ ਲੱਖ ਰੁਪਈਆ ਉਸ ਕੰਪਨੀ 'ਤੇ ਭੇਜੋ, ਅਸੀਂ ਤੁਹਾਨੂੰ ਪੱਚੀ ਪਰਸੈਂਟ ਸ਼ੇਅਰ ਦੇ ਦਾਂਗੇ। ਮੇਰੇ ਵੀਰੋ, ਮੈंने ਪੰਜਾਹ ਲੱਖ ਕੁਛ ਵੀ ਭੇਜੇ, ਲੇਕਿਨ ਜਦੋਂ ਮੇਰਾ ਪੇਪਰਾਂ 'ਚੋਂ ਖੋਲ੍ਹਿਆ, ਇਹਨਾਂ ਨੇ ਉਹ ਮੈਨੂੰ ਦੱਸਿਆ ਤੇ ਮੈਨੂੰ ਹੰਬਲ ਪੂਨਾ ਪ੍ਰਾਈਵੇਟ ਲਿਮਟਿਡ ਇੰਡੀਆ ਸੀ, ਲੇਕਿਨ ਉਹ ਪੈਸਾ ਮੇਰੇ ਕੋਲ humble land consultant private limited ਵਿੱਚ ਲਿਆ। ਬੈਂਕ ਤੋਂ ਬੈਂਕ ਚੌਵੀ ਚੌਵੀ ਤਿੰਨ ਦੋ ਹਜ਼ਾਰ ਚੌਦਾਂ ਨੂੰ ਮੇਰੇ ਅਕਾਊਂਟ 'ਚੋਂ ਪੈਸਾ ਟ੍ਰਾਂਸਫਰ ਹੋਇਆ, ਇਹਨਾਂ ਦੇ ਅਕਾਊਂਟ 'ਚ ਪੈਸਾ ਟ੍ਰਾਂਸਫਰ ਹੋਇਆ। ਉਹ ਵੀ ਇਹਨਾਂ ਦੀ ਰਿਟਰਨ ਦੇ ਵਿੱਚ ਲੋ- ਮੇਰਾ ਲੋਨ ਖੜਾ ਕੀਤਾ। ਲੋਨ ਖੜਾ ਕਰਕੇ ਜਦੋਂ ਮੈਂ ਪੈਸਾ ਜਮ੍ਹਾਂ ਕਰਾਇਆ, ਉਸ ਤੋਂ ਥੋੜ੍ਹੇ ਦਿਨ ਹੀ ਬਾਅਦ ਇੰਦਰਪ੍ਰੀਤ ਸਿੰਘ ਚੱਢਾ ਤੇ ਇੱਕ ਉਹਦਾ ਦੋਸਤ ਇੰਦਰ ਇੰਦਰ ਸਿੰਘ ਸੰਧੂ ਦੇ ਨਾਲ, ਦੋਨਾਂ ਦੇ ਇੱਕ ਦੇ ਨਾਂ ਤੇ ਪੱਚੀ ਲੱਖ, ਇੱਕ ਦੇ ਨਾਲ ਛੱਬੀ ਲੱਖ ਕੰਪਨੀ ਤੋਂ ਪੈਸਾ ਕਢਾ ਕੇ ਲਾਇਆ। ਇਹ ਇਹ ਰਿਕਾਰਡ ਤੁਹਾਡੇ ਸਾਰੇ ਸਾਹਮਣੇ ਹੈ। ਇਹ ਤੇ ਇਹ ਉੱਥੋਂ ਉਹ ਵੀ ਰਿਟਰਨ ਉਹ ਵੀ ਰਿਟਰਨ ਵਿੱਚ ਖਲੋਤਾ, ਅੱਜ ਤੱਕ ਉਹ 'ਚੋਂ ਮੈਨੂੰ ਇੱਕ ਪੈਸਾ ਇਹਨਾਂ ਨੇ ਵਾਪਸ ਨਹੀਂ ਕੀਤਾ। ਫਿਰ ਆ ਗਿਆ ਅੰਗਦ ਸਰ ਪ੍ਰਭਪ੍ਰੀਤ ਸਿੰਘ ਜੀ ਚੱਢਾ। ਪ੍ਰਭ ਪ੍ਰਭ ਪ੍ਰਭਪ੍ਰੀਤ ਸਿੰਘ ਚੱਢਾ ਨੇ ਉੱਨੀ ਸੌ ਦੋ ਹਜ਼ਾਰ ਪੰਦਰਾਂ ਵਿੱਚ ਮੇਰੇ ਨਾਲ ਕੰਪਨੀ ਤੇ ਕੰਪਨੀ ਬਣਾਈ ਹੰਬਲ ਫੂਡ ਕਰਾਫਟ। ਉਹ ਮੈਂ ਆਪ ਨੂੰ ਦਿਖਾਉਂਦਾ, ਉਹ ਉਹਦੀ ਆ ਉਹਦੇ ਆ ਕਰ ਪ੍ਰੂਫ ਆ ਸਾਰੇ। ਇਹਦੇ ਵਿੱਚ ਲਿਖਿਆ ਅਸੀਂ ਦੋ ਪਾਰਟਨਰ ਆ ਗਏ, ਸਾਡਾ ਪੰਜਾਹ ਪੰਜਾਹ ਪਰਸੈਂਟ ਸ਼ੇਅਰ ਹੋਏਗਾ
ਜੀ।
ਉਹਦੇ ਵਿੱਚ ਜਿਹੜਾ ਸਾਡੇ ਲਾਗੇ ਹੋਟਲ ਲਾਗੇ ਗ੍ਰੈਂਡ ਮਿਲੇਨੀਅਮ ਸੀ, ਉਹਨੂੰ ਬਣਾਇਆ ਜਾਊਗਾ। ਤੇ ਉਹ ਗ੍ਰੈਂਡ ਇਹ ਵੀ ਕੰਪਨੀ ਇਹਨਾਂ ਨੇ ਕਿਤੇ ਰਜਿਸਟਰ ਨਹੀਂ ਕੀਤੀ। ਇਕਹੱਤਰ ਲੱਖ ਮੇਥੋਂ ਲੈ ਲਿਆ, ਗ੍ਰੈਂਡ ਮਿਲੇਨੀਅਮ ਬਣਾ ਲਿਆ। ਗ੍ਰੈਂਡ ਮਿਲੇਨੀਅਮ ਬਣਾ ਕੇ ਉਹਦੇ ਵਿੱਚੋਂ ਵੀ ਮੈਨੂੰ ਅੱਜ ਤੱਕ ਇੱਕ ਪੈਸਾ, ਜਦ ਮੈਂ ਪੈਸਿਆਂ ਬਾਰੇ ਪੁੱਛਦਾ ਸੀ ਨਾ, ਤੁਸੀਂ ਵੇਟ ਕਰੋ, ਤੁਸੀਂ ਵੇਟ ਕਰੋ, ਆਹ ਹੋ ਲੈਣ ਦਿਓ ਸਾਨੂੰ, ਆਹ ਲੈਣ ਦਿਓ, ਸਾਡੀ ਜ਼ਮੀਨ ਵੇਖ ਲੈਣ ਦਿਓ ਸਾਨੂੰ, ਆਹ ਕਰ ਲੈਣ ਦਿਓ, ਤੁਹਾਡੇ ਅਸੀਂ ਪੈਸੇ ਸਾਰੇ ਵਾਪਸ ਕਰ ਦੇਣੇ ਆ। ਲੇਕਿਨ ਅੱਜ ਤੱਕ ਕੋਈ ਪੈਸਾ ਵਾਪਸ ਨਹੀਂ ਕੀਤਾ। ਉਹ ਜਿਹੜਾ ਗ੍ਰੈਂਡ ਮਿਲੇਨੀਅਮ ਬਣ ਲਿਆ ਵੀ, ਜਿੰਨਾ ਕੋਲ ਲਿਆ ਵਾ, ਸਾਢੇ ਤਿੰਨ ਸਾਲ ਹੋ ਗਏ ਆ, ਉਹਨਾਂ ਨੂੰ ਵੀ ਕੋਈ ਕਿਰਾਇਆ ਨਹੀਂ ਦਿੱਤਾ। ਉਹਨਾਂ ਦਾ ਵੀ ਕੇਸ ਕੋਰਟ ਵਿੱਚ ਕੇਸ ਚੱਲਣ ਡਿਆ, ਉਹਦੇ ਵਿੱਚ ਵੀ ਸਟੇ ਲਿਆ ਕੇ ਬੈਠਾ ਕਿ ਮੈਂ ਮੈਂ ਇਹ ਖਾਲੀ ਨਹੀਂ ਕਰਨਾ, ਇੱਥੇ ਕਬਜ਼ਾ ਕਰਨਾ। ਨਾਲ ਇੱਕ ਪਾਰਕਿੰਗ ਆ, ਪਾਰਕਿੰਗ ਦੇ ਵਿੱਚ ਵੀ ਇਹੋ ਇਹੋ ਲੜਾਈ ਉੱਥੇ ਪਈ ਆ ਕਿ ਮੈਂ ਪਾਰਕਿੰਗ ਛੱਡਣੀ ਨਹੀਂ ਹੈਗੀ, ਇੱਥੇ ਕਬਜ਼ਾ ਕਰਨਾ, ਉਹਦੀ ਵੀ ਸਟੇ ਲਿਆ ਕੇ ਬੈਠਾ। ਮੇਰੇ ਵੀਰੋ, ਮੈਂ ਜੁਲਾਈ ਵਿੱਚ ਦੋ ਹਜ਼ਾਰ ਬਾਈ ਨੂੰ ਨਾਰਵੇ ਤੋਂ ਵਾਪਸ ਆਇਆ ਤੇ ਜਦ ਮੈਂ ਹੋਟਲ 'ਚ ਇੰਟਰ ਹੋਇਆ ਨਾ, ਤੇ ਹੋਟਲ ਦੀ ਰਿਸੈਪਸ਼ਨ ਤੇ ਦੋ ਫੋਟੋ ਲਾਈਆਂ ਸੀ, ਇੱਕ ਚਰਨਜੀਤ ਸਿੰਘ ਚੱਢਾ ਦੀ ਤੇ ਇੱਕ ਇੰਦਰਪ੍ਰੀਤ ਸਿੰਘ ਚੱਢਾ ਦੀ। ਮੈਂ ਰਿਸੈਪਸ਼ਨ ਨੂੰ ਪੁੱਛਿਆ ਵੀ ਇਹ ਫੋਟੋ ਕਿਉਂ ਲਾਈਆਂ ਇੱਥੇ ਤੁਸੀਂ, ਇਹਦਾ ਕੀ ਮਕਸਦ ਆ? ਕਹਿੰਦੇ ਜੀ ਸਾਨੂੰ ਕੋਈ ਪਤਾ ਨਹੀਂ, ਤੁਸੀਂ ਅੰਗਦ ਨੂੰ ਜਾ ਕੇ ਪੁੱਛ ਲਓ। ਮੈਂਨੇ ਅੰਗਦ ਨੂੰ ਜਾ ਕੇ ਪੁੱਛਿਆ, ਮੈਂ ਕਾਕਾ ਵੀ ਇਹ ਫੋਟੋ ਕਾਹਦੇ ਲਈ ਲਾਈਆਂ? ਕਹਿਣ ਲੱਗੇ ਜੀ ਇਹ ਅਸੀਂ ਇਹ ਹੋਟਲ ਤੇ ਕਬਜ਼ਾ ਕਰਨਾ, ਇਸ ਕਰਕੇ ਅਸੀਂ ਫੋਟੋ ਲਾਈਆਂ। ਮੈਂ ਕਾਕਾ ਇਹ ਹੋਟਲ ਸਾਡੇ ਕੋਲ ਲੀਜ਼ ਤੇ ਆ, ਦੋ ਹਜ਼ਾਰ ਤੇਈ ਵਿੱਚ ਇਹਦੀ ਲੀਜ਼ ਖਤਮ ਹੋ ਜਾਣੀ ਆ, ਇਸ ਤੋਂ ਅੱਗੇ ਇਹ ਹੋਟਲ ਨੂੰ ਰੱਖ ਨਹੀਂ ਸਕਦੇ। ਕਿਸੇ ਦੀ ਪ੍ਰਾਪਰਟੀ ਤੇ ਅਸੀਂ ਫੋਟੋ ਲਾ ਕੇ ਕਬਜ਼ਾ ਨਹੀਂ ਕਰ ਸਕਦੇ। ਜੇ ਕਬਜ਼ਾ ਕਰਨਾ ਤੇ ਲੈਣੀ ਆ ਤੇ ਇਹਦੀ ਕੀਮਤ ਇਹਦੀ ਕੀਮਤ ਤੈਅ ਕਰੋ, ਉਹਦੀ ਕੀਮਤ ਦੇ ਕੇ ਫਿਰ ਉਹਨੂੰ ਮੁੱਲ ਖਰੀਦੋ, ਤਾਂ ਹੋਟਲ ਸਾਡਾ ਬਣੂਗਾ। ਇਸ ਤਰ੍ਹਾਂ ਫੋਟੋ ਲਾਇਆ ਕਬਜ਼ਾ ਨਹੀਂ ਹੁੰਦਾ। ਤੇ ਮੈਂ ਬਾਕੀ ਜਿਹੜੀਆਂ ਤੁਸੀਂ ਫੋਟੋ ਲਾਈਆਂ ਨਾ, ਇਸ ਫੋਟੋ ਤੋਂ ਤੁਹਾਨੂੰ ਲੋਕਾਂ ਨੂੰ ਕੀ ਦੱਸ ਕੀ ਕੀ ਦੱਸੋਗੇ ਕਿ ਕਿਹਨਾਂ ਦੀਆਂ ਫੋਟੋ ਲੱਗੀ? ਅਗਰ ਕਿਸੇ ਨੇ ਪੁੱਛ ਲਿਆ ਕਿ ਇਹ ਕਿਹਦੀਆਂ ਫੋਟੋ, ਕੀ ਦੱਸੋਗੇ? ਮੈਂ ਜਿਹੜੀ ਚਰਨਜੀਤ ਦੀ ਫੋਟੋ ਆ, ਇਹ ਉਹ ਆਦਮੀ ਆ ਜਿਹਨੂੰ ਜਿਹੜਾ ਬਲਾਤਕਾਰ ਦੇ ਕੇਸ ਵਿੱਚ ਜਿਹਦੇ ਤੇ ਕੇਸ ਚੱਲ ਰਿਹਾ, ਜਿਹਦੇ ਚੀਫ ਖਾਲਸਾ ਦੀਵਾਨ ਚੋਂ ਜਿਹਨੂੰ ਕੱਢਿਆ ਗਿਆ, ਸਾਰੇ ਸਮਾਜ ਵਿੱਚ ਦੁਰ ਦੁਰ ਇਹਦੀ ਹੋਣ ਡਈ ਆ। ਤੇ ਦੂਸਰਾ ਤੁਹਾਡਾ ਫਾਦਰ ਆ ਜਿਹੜਾ ਖੁਦਕੁਸ਼ੀ ਕਰਕੇ ਮਰ ਗਿਆ।
ਇੱਕ ਖੁਦਕਸ਼ੀ ਮਰ ਗਿਆ, ਖੁਦਕਸ਼ੀ ਕਰਕੇ ਮਰ ਗਿਆ। ਇੱਕ ਨੇ ਦਾ ਕਰੈਕਟਰ ਕੋਈ ਨਹੀਂ ਹੈਗਾ ਜੀਵਨ ਦੇ ਵਿੱਚ। ਤੇ ਇਹਨਾਂ ਲੋਕਾਂ ਤੋਂ ਲੋਕਾਂ ਨੂੰ ਕੀ ਪ੍ਰੇਰਨਾ ਦੇਊ? ਲੋਕਾਂ ਤੇ ਜਲੂਸ ਨਿਕਲੂਗਾ ਸਾਡਾ ਹੋਟਲ ਦਾ ਹੀ ਵੀ ਕਿਹਨਾਂ ਦੀ ਫੋਟੋ ਲਾ ਕੇ ਬੈਠੇ ਆ। ਉਹ ਮੈਂ ਫੋਟੋ ਲਵਾ ਦਿੱਤੀ। ਲੇਕਿਨ ਇਹ ਬੜੇ ਔਖੇ ਹੋਏ, ਇਤਨੇ ਔਖੇ ਹੋਏ ਕਿ ਜਿਸ ਦਾ ਕੋਈ ਹਿਸਾਬ ਹੀ ਨਹੀਂ। ਇਹਨਾਂ ਨੇ ਮੈਨੂੰ ਬਹੁਤ ਕੁਝ ਡਰਾਉਣ ਦੀ ਕੋਸ਼ਿਸ਼ ਕੀਤੀ, ਉਹ ਮੈਂ ਤੁਹਾਨੂੰ ਅੱਗੇ ਜਾ ਕੇ ਦੱਸਦਾ। ਮੇਰੇ ਵੀਰੋ, ਇਹਨਾਂ ਨੇ ਮੈਂ ਸਤਾਈ ਸਤੰਬਰ ਦੋ ਹਜ਼ਾਰ ਬਾਈ ਨੂੰ N R I commission ਦੇ ਵਿੱਚ ਕੇਸ ਕੇਸ ਫਾਈਲ ਕੀਤਾ। ਉਹ ਕੇਸ ਦਾ ਨੰਬਰ ਹੈਗਾ ਵਾ ਤੇਈ ਤੇਈ ਸਤਾਨਵੇਂ ਇੱਕ ਸੌ ਤਰੇਹਠ। ਉਹ ਕੇਸ ਪਹਿਲਾਂ ਪਹਿਲਾਂ ਗੁਰਦਾਸਪੁਰ ਆਇਆ, ਗੁਰਦਾਸਪੁਰ ਤੋਂ ਫਿਰ ਅੰਮ੍ਰਿਤਸਰ ਆਇਆ, ਫਿਰ ਗੁਰਦਾਸਪੁਰ ਗਿਆ, ਫਿਰ ਅੰਮ੍ਰਿਤਸਰ ਗਿਆ, ਫਿਰ ਗੁਰਦਾਸਪੁਰ ਗਿਆ, ਫਿਰ ਅੰਮ੍ਰਿਤਸਰ ਗਿਆ। ਮੈਂ ਇਸੇ ਤਰ੍ਹਾਂ ਚੱਕਰ ਕੱਟਦਾ ਕੱਟਦਾ ਹੁਣ ਉਹ ਕੇਸ ਇੱਥੇ ਵਾਲੀਆਂ ਸਾਹਿਬ ਤੇ ਲੱਗਾ।
ਗੁਰਮੀਤ ਭਾਜੀ, ਕੁਰਸੀ ਨਾਲ ਮੈਂ ਗੁਰਮੀਤ ਭਾਜੀ ਨੂੰ
ਮੈਨੂੰ ਪੁਲਿਸ ਤੇ ਪੂਰਾ ਭਰੋਸਾ, ਮੇਰੀ ਕਿਸੇ ਨਾਲ ਕੋਈ ਮੇਰਾ ਵੈਰ ਨਹੀਂ, ਕੋਈ ਵਿਰੋਧ ਨਹੀਂ, ਪਰ ਮੈਨੂੰ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ। ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ, ਮੈਨੂੰ ਉਸ ਦਿਨ ਦਫ਼ਤਰ 'ਚ ਬੈਠੇ ਸੀ, ਅੰਗਦ ਮੇਰੇ ਨਾਲ ਬੈਠਾ ਸੀ, ਇੱਕ ਉਹਦਾ ਮਾਮਾ ਸੀ, ਮੇਰਾ ਸਗਾ ਮਾਮਾ ਤੇ ਨਹੀਂ। ਮੈਨੂੰ ਆਣ ਕੇ ਕਹਿੰਦੇ, ਬਲਜਿੰਦਰ ਸਿੰਘ ਜੀ, ਪੰਜਾਹ ਸਾਲ ਤੱਕ ਤੁਸੀਂ ਘੁੰਮਦੇ ਰਹੋਗੇ ਤੇ ਤੁਹਾਨੂੰ ਇਨਸਾਫ ਨਹੀਂ ਮਿਲਣਾ, ਕੋਈ ਪੈਸਾ ਨਹੀਂ ਮਿਲਣਾ, ਕਿਉਂਕਿ ਜਿਹੜੇ ਸਾਡੇ ਪੁਲਿਸ ਵਾਲੇ ਆ ਨਾ, ਏ ਡੀ ਜੀ ਪੀ, ਉਹ ਤਾਂ ਸਾਡੇ ਰਿਸ਼ਤੇਦਾਰ ਆ, ਸਾਡੇ ਦੋਸਤ ਆ, ਤੇ ਇਹ ਜਿੰਨਾ ਚਿਰ ਤੁਸੀਂ ਜੋ ਮਰਜ਼ੀ ਕਰ ਲਓ, ਜੋ ਮਰਜ਼ੀ ਘੁੰਮਦੇ ਫਿਰੋ, ਤੁਹਾਨੂੰ ਕੁਛ ਨਹੀਂ ਜੇ ਮਿਲਣਾ। ਮੈਂ ਠੀਕ, ਕੋਈ ਗੱਲ ਨਹੀਂ, ਮੈਂ ਕੋਈ ਫਰਕ ਨਹੀਂ ਪੈਂਦਾ। ਮੈਂ ਜਿੱਥੇ ਇੰਨਾ ਚਿਰ ਇੰਨਾ ਮੈਂ ਜਿੱਥੇ ਮੇਰਾ ਇਤਨਾ ਚਿਰ ਮੈਂ ਵੇਟ ਕਰਦਾ ਰਿਹਾ, ਮੈਂ ਹੋਰ ਦੋ ਸਾਲ ਵੇਟ ਕਰ ਲੂੰਗਾ, ਕੋਈ ਫਰਕ ਮੈਨੂੰ ਕੋਈ ਫਰਕ ਨਹੀਂ ਪੈਣਾ। ਇੱਥੇ ਮੈਂ ਆਪ ਜੀ ਨੂੰ ਹੋਰ ਗੱਲ ਦੱਸਣ ਲੱਗਾ ਕਿ ਜਦ ਇੰਦਰਪ੍ਰੀਤ ਸਿੰਘ ਜੀ ਨੇ ਆਪਣੇ ਆਪ ਨੂੰ ਗੋਲੀ ਮਾਰੀ ਨਾ, ਇੱਕ ਵੱਜ ਕੇ ਪੈਂਤੀ ਮਿੰਟ ਤੱਕ ਉਹਦੇ ਮੈਂ ਨਾਲ ਸੀ, ਤੇ ਮੈਨੂੰ ਉਹ ਕਹਿਣ ਲੱਗਾ ਜੀ ਤੁਸੀਂ ਜਾ ਕੇ ਤੁਸੀਂ ਉਹਦੇ ਉਹਦੇ ਮੇਰੇ ਉਹਦੀ ਮੇਰੇ ਕੋਲ ਰਿਕਾਰਡਿੰਗ ਹੈਗੀ ਆ ਕਿ ਇਹ ਜਿਹੜਾ ਹੋਟਲ ਆ ਨਾ ਮੇਰੇ ਮੇਰਾ ਬੱਤੀ ਲੱਖ ਬੱਤੀ ਕਰੋੜ ਰੁਪਈਆ ਦਿੱਲੀ ਤੋਂ ਆ ਰਿਹਾ, ਉਹਦੇ ਨਾਲ ਵਿੱਚ ਹੋਟਲ ਅਸੀਂ ਇਹ ਖਰੀਦਣਾ ਵਾ, ਫਿਰ ਖਰੀਦ ਕੇ ਜਿੰਨਾ ਤੁਹਾਡਾ ਪੰਤਾਲੀ ਪਰਸੈਂਟ ਤੁਹਾਡਾ ਸ਼ੇਅਰ ਹੋਟਲ 'ਤੇ ਰੱਖਿਆ ਜਾਊਗਾ ਤੇ ਤੁਹਾਨੂੰ ਪੰਤਾਲੀ ਪਰਸੈਂਟ ਦਿੱਤਾ ਜਾਊਗਾ। ਲੇਕਿਨ ਅੱਜ ਤੱਕ ਕਿਸੇ ਨੇ ਨਹੀਂ ਦਿੱਤਾ ਨਾ ਦੇਣਾ। ਉਹ ਵੀ ਸਾਰਾ ਝੂਠ ਸੀ, ਕੋਈ ਪੈਸਾ ਨਹੀਂ ਸੀ ਆਉਣਾ, ਸਿਰਫ ਮੈਨੂੰ ਬੇਵਕੂਫ ਬਣਾਉਣ ਵਾਸਤੇ, ਟਾਈਮ ਲੰਘਾਉਣ ਵਾਸਤੇ ਇਹ ਸਭ ਕੁਝ ਹੁੰਦਾ ਰਿਹਾ। ਦੋ ਵੱਜ ਕੇ ਦਸ ਮਿੰਟ ਤੇ ਉਹਨੇ ਜਾ ਕੇ ਆਪਣੇ ਆਪ ਨੂੰ ਗੋਲੀ ਮਾਰ ਲਈ। ਗੋਲੀ ਮਾਰ ਕੇ ਜਦ ਸਾਨੂੰ ਪਤਾ ਲੱਗਾ ਤੇ ਮੈਨੂੰ ਉਹਦੀ ਵਾਈਫ ਦਾ ਫੋਨ ਆਇਆ, ਮੈਂ ਤੇ ਅੰਗਦ ਦੋਨੇ ਉਸ ਹਸਪੀਟਲ ਗਏ। ਮੇਰੇ ਵੀਰੋ, ਉਸ ਬੰਦੇ ਨੂੰ ਜਦ ਉਹ ਗੋਲੀ ਮਰ ਗਿਆ ਤੇ ਉਹਨੂੰ ਮੋਰਚੀ 'ਚ ਰੱਖਣਾ ਸੀਗਾ, ਠੰਡੇ ਤੇ ਫਰਿੱਜ ਦੇ ਵਿੱਚ ਰੱਖਣਾ ਸੀਗਾ। ਫਰਿੱਜ ਵਿੱਚ ਮੇਰੇ ਸਿਗਨੇਚਰਾਂ ਨਾਲ ਰੱਖਿਆ ਗਿਆ। ਉਹਨੂੰ ਰੱਖਣ ਦਾ ਖਰਚਾ ਵੀ ਸਾਰਾ ਮੈਂ ਦਿੱਤਾ।
ਅਗਲੇ ਦਿਨ ਪੋਸਟਮਾਰਟਮ ਕਰਨਾ ਸੀਗਾ, ਪੋਸਟਮਾਰਟਮ ਤੇ ਲੈ ਕੇ ਗਏ। ਵਾਪਸ ਜਦੋਂ ਮੈਂ ਫਿਰ ਲੈ ਕੇ ਆਇਆ, ਉਹਦੀਆਂ ਪੱਟੀਆਂ ਖੁੱਲ੍ਹ ਗਈਆਂ। ਪੱਟੀਆਂ ਖੁੱਲ੍ਹਣ ਤੋਂ ਬਾਅਦ ਉਹਦੇ ਫਿਰ ਮੈਂ ਪੱਟੀਆਂ ਕਰਾਈਆਂ, ਸਾਢੇ ਨੌ ਸੌ ਰੁਪਇਆ ਪੱਟੀਆਂ ਦਾ ਉਹ ਵੀ ਦਿੱਤਾ ਮੈਂ। ਉਹਦੀਆਂ ਸਾਰੇ ਰਸੀਦਾਂ ਮੇਰੇ ਕੋਲ ਆ। ਮੈਂਨੇ ਇਸ ਫੈਮਿਲੀ ਦਾ ਇਤਨਾ ਕੁਛ ਕੀਤਾ। ਜਿਹੜਾ ਪ੍ਰਭਪ੍ਰੀਤ ਚੱਢਾ ਜੋ ਹੋਟਲ ਹੰਬਲ ਹੋਟਲ ਚਲਾ ਰਿਹਾ, ਇਹਦੇ ਇਹਨੇ ਦੋ ਵਾਰੀ ਇਹਦੇ ਇੱਕ ਵਾਰੀ ਤੇ ਇਹਨੇ ਗੱਡੀ ਗੱਡੀ ਸ਼ਰਾਬ ਪੀ ਕੇ ਚਲਾਈ ਤੇ ਗੱਡੀ ਦਾ ਐਕਸੀਡੈਂਟ ਕੀਤਾ ਤੇ ਪਾਰਵਤੀ ਹਸਪੀਟਲ ਲਿਆ ਕੇ ਇਹਨੂੰ ਐਡਮਿਟ ਕਰਾਇਆ। ਸਾਢੇ ਤਿੰਨ ਹਫ਼ਤੇ ਮੈਂ ਇਹਨੂੰ ਉੱਥੇ ਸਾਂਭਿਆ, ਇਹਦੇ ਕੱਪੜੇ ਬਦਲੇ, ਦਵਾਈ ਛੇ ਛੇ ਕਰੋੜ ਮੈਂ ਲਿਖੀ ਸਭ ਕੁਝ, ਸਾਰੇ ਪੇਪਰ ਤੁਹਾਨੂੰ ਦਿੱਤੇ ਆ, ਉਹਦੀ ਇੱਕ ਇੱਕ ਡਿਟੇਲ ਤੁਹਾਨੂੰ ਦਿੱਤੀ ਆ।
ਪੁਲਿਸ ਨਹੀਂ, ਪੁਲਿਸ ਸੁਣਵਾਈ ਕਰੇਗੀ ਅਗਲੀ ਕਾਰਵਾਈ।
ਫਿਰ ਵੇ ਫਿਰ ਵੇਖੋ ਮੈਂ ਮੈਂ ਕੀ ਕਰ- ਮੈਂ ਵੇਖੋ ਮੈਂ ਇੱਕ ਮੈਂ ਪੈਂਹਠ ਸਾਲ ਦਾ ਇੱਕ ਪੈਨਸ਼ਨਿਸਟ ਆਦਮੀ ਆ, ਉਹ ਕਿੰਨਾ ਕੁ ਭੱਜ ਸਕਦਾ? ਜੇ ਪੁਲਿਸ ਨਹੀਂ, ਇੱਕ ਪੁਲਿਸ ਨਹੀਂ ਰੱਖਿਆ, ਇੱਕ ਆਦਮੀ ਦੀ, ਇੱਕ ਸੀਨੀਅਰ ਸਿਟੀਜ਼ਨ ਦੀ ਹੈਲਪ ਕਰੂਗੀ ਤੇ ਹੋਰ ਕਿਹਨ ਕਰਨੀ? ਤਾਂ ਹੀ ਤੁਹਾਨੂੰ ਸਾ ਤੁਹਾਨੂੰ ਸਾਰੇ ਵੀਰਾਂ ਨੂੰ ਸੱਦਿਆ ਕਿ ਤੁਸੀਂ ਮੇਰੀ ਆਵਾਜ਼ ਬਣ ਕੇ ਇਸ ਸ- ਮੇਰੀ ਆਵਾਜ਼ ਨੂੰ ਸਾਰੇ ਪੰਜਾਬ ਦੇ ਵਿੱਚ ਚੁੱਕੋ, ਤਾਂ ਕਿ ਲੋਕਾਂ ਨੂੰ ਪਤਾ ਤੇ ਲੱਗ ਸਕੇ ਕਿ ਇਹ ਪਰਿਵਾਰ ਕੀ ਆ ਔਰ ਇਹ ਕਿਸ ਤਰ੍ਹਾਂ ਲੋਕਾਂ ਨੂੰ ਠੱਗੀ ਮਾਰਦਾ।
ਕੀ ਤੁਸੀਂ ਮੁੱਖ ਮੰਤਰੀ ਜਾਂ N R I ਮਾਮਲਿਆਂ ਬਾਰੇ ਜਿਹੜੇ ਮੰਤਰੀ ਨੇ, ਉਹਨਾਂ ਤੱਕ ਵੀ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਜਾਂ ਕਰੋਗੇ?
ਮੇਰੇ ਕੋਲ ਮੇਰੇ ਕੋਲ ਜੀ ਮੈਂ ਜਿਹੜੀ ਮੇਰੀ ਐਪਲੀਕੇਸ਼ਨ ਆ ਨਾ, ਇਹ ਮੈਂ ਪੰਜਾਬ ਦੇ ਚੀਫ ਮਿਨਿਸਟਰ ਨੂੰ, ਪੰਜਾਬ ਦੇ ਗਵਰਨਰ ਨੂੰ, N R I minister ਨੂੰ, ਮਿਨਿਸਟਰ ਆਫ ਫਾਈਨਾਂਸ ਨੂੰ ਇੰਡੀਆ ਦੇ ਨੂੰ, ਮਿਨਿਸਟਰ ਆਫ ਫੋਰਨ ਮਿਨਿਸਟਰ ਨੂੰ, ਰਿਜ਼ਰਵ ਬੈਂਕ ਨੂੰ, ਏ ਡੀ ਜੀ ਪੀ ਨੂੰ, ਮਿਸਟਰ ਸਿਨਹਾ ਨੂੰ ਨੂੰ ਭੇਜੀ ਆ। ਇਹਨਾਂ ਤੋਂ ਮੈਨੂੰ ਮੇਲਾਂ ਆਈਆਂ ਕਿ ਤੁਹਾਡੀ ਅਸੀਂ ਇਹ ਤੁਹਾਡੀ ਜਿਹੜੀ ਐਪਲੀਕੇਸ਼ਨ ਹੈ, ਇਹ 'ਤੇ ਅਸੀਂ ਕਾਰਵਾਈ ਕਰ ਰਹੇ ਹਾਂ, ਲੇਕਿਨ ਸੱਤ ਮਹੀਨੇ ਹੋ ਗਿਆ, ਅਜੇ ਤੱਕ ਕੋਈ ਕਾਰਵਾਈ ਨਹੀਂ।
ਠੀਕ ਹੈ।
ਇੱਕ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣੀ ਚਾਹੁੰਦਾ ਸੀ ਆ ਮੈਂਨੇ ਗੱਡੀ ਖਰੀਦਣੀ ਸੀ ਤੇ ਮੈਨੂੰ ਪੰਜ ਕਹਿੰਦੇ ਤੁਸੀਂ ਗੱਡੀ ਖਰੀਦ ਲਓ, ਅਸੀਂ ਅ- ਅਸੀਂ ਤੁਹਾਡੇ ਅਸੀਂ ਤੁਹਾਨੂੰ ਲੋਨ ਲੈ ਦਿੰਦੇ ਹਾਂ, ਕਿਉਂਕਿ ਮੇਰੀ ਇੱਥੇ ਕੋਈ ਰਿਟਰਨ ਨਹੀਂ ਸੀ, ਮੈਂ ਕੋਈ ਕੰਮ ਨਹੀਂ ਸੀ ਕਰਦਾ, ਕੋਈ ਬੈਂਕ ਮੈਨੂੰ ਲੋਨ ਦੇਣ ਨੂੰ ਤਿਆਰ ਨਹੀਂ ਸੀ ਹੈਗੀ। ਇਹਨਾਂ ਨੇ ਮੈਨੂੰ ਕਹਿੰਦੇ ਜੀ ਅਸੀਂ ਤੁਹਾਨੂੰ ਚੱਢਾ ਟਰਾਂਸਪੋਰਟ ਮੋਟਰ ਤੋਂ ਲੋਨ ਲੈ ਦਿੰਦੇ ਹਾਂ ਤੇ ਤੁਸੀਂ ਗੱਡੀ ਦੀਆਂ ਕਿਸ਼ਤਾਂ ਦੇਈ ਜਾਇਓ ਤੇ ਗੱਡੀ ਚਲਾਈ ਜਾਇਓ। ਮੈਂ ਠੀਕ ਹੈ ਜੀ, ਮੈਂ ਲੈ ਇਹਨਾਂ ਨੇ ਮੈਨੂੰ ਚੱਢਾ ਟਰਾਂਸਪੋਰਟ ਚੱਢਾ ਟਰਾਂਸ ਅਮ, ਚੱਢਾ ਟਰਾਂਸਪੋਰਟ ਅਮ, ਟਰਾਂਸਪੋਰਟ ਮੋਟਰ ਤੋਂ ਲੋਨ ਲੈ ਕੇ ਦਿੱਤਾ ਸਤਾਈ ਲੱਖ ਰੁਪਈਆ। ਜਦੋਂ ਗੱਡੀ ਲੈਣੀ ਸੀ ਨਾ, ਉਹਦਾ ਛੇ ਲੱਖ ਰੁਪਈਆ ਡਾਊਨ ਪੇਮੈਂਟ ਦਿੱਤੀ, ਉਹ ਜੋ ਮੇਰੇ ਅਕਾਊਂਟ ਤੋਂ ਗਈ ਹੈ।
ਮੇਰੇ ਅਕਾਊਂਟ 'ਚੋਂ ਗਈ ਆ। ਤੇ ਉਹਦੀ ਜਿੰਨੀ ਵੀ ਜਿੰਨਾ ਵੀ ਉਹਦਾ ਪੈਸਾ, ਜਿਹੜਾ ਪੈਸਾ ਸੀ, ਉਹ ਮੇਰੇ ਕੋਲ, ਮੇਰਾ ਇੱਕ ਹੋਟਲ ਮੈਂ ਹੋਰ ਬਣਾਇਆ ਸੀਗਾ ਇੱਕ ਉਸ ਤੇ, ਉੱਥੋਂ ਮੈਨੂੰ ਕੱਟ, ਮੈਂ ਉਹ ਹੋਟਲ ਬੰਦ ਕੀਤਾ। ਮੈਂ ਜਿੰਨਾ ਕੋਲ ਲਿਆ ਸੀ ਉਹਨਾਂ ਨੂੰ ਦੇ ਦਿੱਤਾ ਤੇ ਉਹਨਾਂ ਨੇ ਮੈਨੂੰ ਇਕਾਹਠ ਲੱਖ ਰੁਪਈਆ ਦਿੱਤਾ। ਉਹ ਇਕਾਹਠ ਲੱਖ ਰੁਪਈਆ ਲਿਆ ਕੇ ਉਹ 'ਚੋਂ ਮੈਂ ਜਿਹੜੀ ਗੱਡੀ ਦਾ ਲੋਨ ਸੀ ਨਾ, ਉਹ ਸਾਰਾ ਲੋਨ ਲਾਹ ਦਿੱਤਾ। ਅੱਜ ਤੱਕ ਗੱਡੀ ਦੀਆਂ ਜਿੰਨੀਆਂ ਇੰਸ਼ੋਰੈਂਸਾਂ ਸਾਰੀਆਂ ਮੈਨੇ ਦਿੱਤੀਆਂ, ਰੋਡ ਟੈਕਸ ਮੈਂ ਦੇਣ ਡਿਆ, ਹਰ ਚੀਜ਼ ਉਹਦੀ ਮੈਂ ਕਰਨ ਡਿਆ। ਮੈਂ ਬਾਰ-ਬਾਰ ਇਹਨਾਂ ਕੋਲ ਗਿਆ ਕਿ ਮੈਂ ਲੋਨ ਲਾਹਤਾ, ਤੁਹਾਡਾ ਲੋਨ ਮੇਰਾ ਲੱਥ ਗਿਆ, ਤੁਸੀਂ ਗੱਡੀ ਮੇਰੇ ਨਾਂ ਤੇ ਕਰ ਦਿਓ। ਮੈਂ ਪੇਪਰ ਵੀ ਲੈ ਕੇ ਜਾਂਦਾ, ਲੇਕਿਨ ਕੋਈ ਕੋਈ ਸਾਈਨ ਕਰਨ ਨੂੰ ਤਿਆਰ ਨਹੀਂ। ਹੁਣ ਮੈਨੂੰ ਇਹ ਡਰਾਵਾ ਦੇਣ ਡਏ ਆ ਕਿ ਅਸੀਂ ਤੁਹਾਡੀ ਗੱਡੀ ਵਾਪਸ ਲੈ ਲੈਣੀ। ਮੈਂ ਕਿਹਾ ਲੈ ਲਓ, ਕੋਈ ਮੈਨੂੰ ਕੋਈ ਪ੍ਰੋਬਲਮ ਨਹੀਂ, ਲੈ ਲਓ। ਜਿਹੜੇ ਮੇਰੇ ਪੈਸੇ ਲੱਗੇ ਆ, ਮੇਰੇ ਪੈਸੇ ਵਾਪਸ ਕਰ ਦਿਓ, ਆਪਣੀ ਗੱਡੀ ਲੈ ਜਾਓ, ਮੈਨੂੰ ਕੋਈ ਇਤਰਾਜ਼ ਨਹੀਂ ਹੈ।
ਬਲਜਿੰਦਰ ਜੀ, ਤੁਸੀਂ ਕਿਹਾ ਏਡੀਜੀਪੀ ਇਹਨਾਂ ਦੀ ਕੋਈ ਮਦਦ ਕਰ ਰਿਹਾ, ਉਹ ਕਿਹੜਾ ਏਡੀਜੀਪੀ ਹੈ?
ਇਹ ਕਹਿ ਰਹੇ ਆ, ਮੈਂ ਸ਼ੋਰ ਨਹੀਂ ਕਹਿ ਸਕਦਾ, ਲੇਕਿਨ ਇਹਨਾਂ ਦੇ ਕਹਿਣ ਮੁਤਾਬਕ ਮੈਨੂੰ ਇਹਨਾਂ ਨੇ ਕਿਹਾ ਕਿ ਪਵਨ ਸਿਨਹਾ ਜੀ ਸਾਡੇ ਆਪਣੇ ਆ, ਸਾਡੇ ਕਰੀਬੀ ਉਹਨਾਂ ਨਾਲ ਸੰਬੰਧ ਆ, ਉਹ ਸਾਡੀ ਹੈਲਪ ਕਰ ਰਹੇ ਆ, ਸਾਡਾ ਕੋਈ ਕੁਛ ਨਹੀਂ ਵਿਗਾੜ ਸਕਦਾ।
ਹੁਣ ਕੁੱਲ ਮਿਲਾ ਕੇ ਇਸ ਵੇਲੇ ਮੰਗ ਕੀ ਹੈ ਤੁਹਾਡੀ?
ਮੇਰੇ ਮਨ ਵਿੱਚ ਸਿਰਫ ਇਹੀ ਆ ਕਿ ਮੈਨੂੰ ਪੰਜਾਬ ਦੀ ਗੌਰਮੈਂਟ, ਪੰਜਾਬ ਦੀ ਜੁਡੀਸ਼ਰੀ ਸਿਸਟਮ, ਮੈਨੂੰ ਸਾਰਿਆਂ ਤੇ ਭਰੋਸਾ, ਮੈਨੂੰ ਇਨਸਾਫ ਦਵਾਇਆ ਜਾਏ। ਇਹ ਮੇਰੇ ਨਾਲ, ਮੈਂ ਹੋਰ ਤੁਹਾਨੂੰ ਹੋਰ ਦੱਸਣਾ ਚਾਹੁੰਦਾ, ਇਹਨਾਂ ਨੇ ਪਰਸੋਂ ਮੈਨੂੰ ਇੱਕ ਫੋਨ ਕਰਾ ਕੇ ਡਰਾਉਣ ਦੀ ਕੋਸ਼ਿਸ਼ ਕੀਤੀ। ਮੈਨੂੰ ਫੋਨ ਆਇਆ, ਮੈਨੂੰ ਕਹਿੰਦੇ ਜੀ ਤੁਸੀਂ ਬਿਲਕੁਲ ਸੱਚ ਜੇ, ਤੁਹਾਡੇ ਵਿੱਚ ਇੱਕ ਝੂਠ ਨਹੀਂ ਹੈਗਾ। ਮੈਨੂੰ ਇਹ ਵੀ ਪਤਾ ਕਿ ਜਿੰਨੇ ਤੁਸੀਂ ਕਹਿ ਰਹੇ ਪੈਸੇ ਦਿੱਤੇ, ਉਹ ਬਿਲਕੁਲ ਸਹੀ ਪੈਸੇ ਦਿੱਤੇ ਆ, ਇਹਦੇ ਵਿੱਚ ਕੋਈ ਝੂਠ ਨਹੀਂ। ਪਰ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਨੀ ਚਾਹੁੰਦਾ ਕਿ ਤੁਸੀਂ ਇਹਨਾਂ ਝੂਠਾਂ ਆਦਮੀਆਂ ਦੇ ਨਾਲ ਨਾ ਲੜੋ, ਤੁਸੀਂ ਫਸ ਜਾਓਗੇ, ਇਹ ਤੁਹਾਨੂੰ ਕੇਸਾਂ 'ਚ ਫਸਾ ਦੇਣਗੇ, ਤੁਹਾਡੀ ਸਾਰੀ ਜ਼ਿੰਦਗੀ ਰੋਲ ਦੇਣਗੇ। ਤੇ ਮੈਂ ਵੀ ਮੇਰੇ ਵੀਰੋ, ਮੈਂ ਸਿਰਫ ਤੁਹਾਨੂੰ ਇੱਕੋ ਗੱਲ ਕਹੀ, ਮੈਂ ਅੱਧੀ ਜ਼ਿੰਦਗੀ ਸਾਰੀ ਲੰਘ ਗਈ ਹੈ, ਥੋੜ੍ਹੀ ਜ਼ਿੰਦਗੀ ਬਾਕੀ ਹੈ, ਪਤਾ ਨਹੀਂ ਪੰਜ ਸਾਲ ਆ ਜਾਂ ਦਸ ਸਾਲ ਆ, ਇਹ ਕੋਈ ਪਤਾ ਨਹੀਂ, ਪਤਾ ਨਹੀਂ ਕੱਲ੍ਹ ਨੂੰ ਮੌਤ ਆ ਜਾਣੀ ਆ। ਜਦ ਤੱਕ ਜੀਂਦਾ ਵਾਂ ਸੱਚ ਦੇ ਖਲੋ ਕੇ ਲੜੂੰਗਾ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਇਹ ਆਦਮੀ ਨਾ, ਇਹ ਪ੍ਰਭਪ੍ਰੀਤ ਸਿੰਘ ਚੱਢਾ, ਹਰਪ੍ਰੀਤ ਸਿੰਘ ਚੱਢਾ, ਇਹਨਾਂ ਦੀ ਮਦਰ ਆਣ ਕੇ ਮੇਰਾ ਸਟੇਜ ਤੇ ਸਟੇਜ ਤੇ ਬੈਠ ਜਾਣ, ਜੋ ਇਹ ਗੱਲ ਕਰਨਗੇ ਮੈਂ ਉਹਦਾ ਜਵਾਬ ਦਊਂਗਾ, ਜੋ ਮੈਂ ਪੁੱਛੂੰਗਾ ਮੇਰਾ ਉਹਦਾ ਜਵਾਬ ਲੋਕਾਂ ਦੇ ਸਭ ਪ੍ਰੈਸ ਦੇ ਸਾਹਮਣੇ ਜਵਾਬ ਦੇਣ, ਫਿਰ ਸੱਚ ਦਾ ਸੱਚ ਨਿਕਲ ਜੂਗਾ, ਪਾਣੀ ਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ, ਤੁਹਾਨੂੰ ਸਾਰਾ ਪਤਾ ਲੱਗ ਜਾਏਗਾ ਸੱਚਾਈ ਕੀ ਆ। ਔਰ ਮੇਰੇ ਨਾਲ।
ਦੇ ਉਹ ਸਾਡੇ ਨਾਲ ਆਪਣਾ ਕੰਪਨੀਆਂ ਦੇ ਅੰਦਰ ਲੱਗੇ ਸੀ ਸਰ। ਜਦੋਂ ਪੈਸੇ ਕੰਪਨੀਆਂ ਦੇ ਅੰਦਰ ਲੱਗੇ ਆ ਤੇ ਕੰਪਨੀਆਂ ਦੇ ਅੰਦਰ ਜੇ ਕੋਈ ਨਫਾ ਹੋ ਰਿਹਾ ਹੈ ਜਾਂ ਕੋਈ ਨੁਕਸਾਨ ਹੋ ਰਿਹਾ ਸਰ, ਤੇ ਉਹਦੇ ਭਾਈਵਾਲ ਸਾਰੇ ਜ਼ਿੰਮੇਵਾਰ ਹੁੰਦੇ ਆ ਸਰ। ਗਿਆਰਾਂ ਸਾਲ ਸਾਡੇ ਕੰਪਨੀਆਂ ਦਾ ਬਿਜ਼ਨਸ ਚੱਲਿਆ ਸਰ ਇਕੱਠੇ ਸਰ। ਪ੍ਰਾਇਰ ਟੂ ਕੋਵਿਡ ਅਸੀਂ ਬਹੁਤ ਮੋਟਾ ਪ੍ਰੋਫਿਟ ਵੀ ਇੰਜੋਏ ਕੀਤਾ ਤੇ ਕਰੋੜਾਂ ਦੇ ਅੰਦਰ ਬਲਜਿੰਦਰ ਸਿੰਘ ਜੀ ਨੇ ਇਨਵੈਸਟਮੈਂਟ ਪਿੱਛੇ ਆਪਣੀ ਕਰੋੜਾਂ ਦੇ ਆਪਣੇ ਪ੍ਰੋਫਿਟਸ ਇੰਜੋਏ ਕੀਤੇ ਆ। ਇੱਕ ਇੱਕ ਚੀਜ਼ ਦੀ ਡਿਟੇਲ ਆ, ਬੈਂਕ ਦੇ ਅੰਦਰ ਸਾਰੇ ਪ੍ਰੋਫਿਟਸ ਗਏ ਆ ਸਰ। ਇੱਕ ਇੱਕ ਵੋਚਰ ਜਿਹੜਾ ਇਹਨਾਂ ਨੇ ਕੈਸ਼ 'ਚ ਲਿਆ, ਇੱਕ ਇੱਕ ਖਰਚਾ ਜਿਹੜਾ ਇਹਨਾਂ ਨੇ ਕੰਪਨੀ 'ਚ ਪਾਇਆ, ਇਹਨਾਂ ਦਾ ਵੋਚਰ ਆਪ ਦਾ ਸਾਈਨਡ ਹੈ ਸਰ। ਉਹ ਡਾਕੂਮੈਂਟ ਸਾਰਾ ਤੁਹਾਡੇ ਸਾਹਮਣੇ ਰੱਖਿਆ ਜਾਏਗਾ, ਇਹਨਾਂ ਨੂੰ ਕੋਈ ਆਬਜੈਕਟ ਕਰਨ ਸਰ।
ਸਰ, ਹੰਬਲ ਜਿਹੜੀ ਹਸਪਿਟੈਲਿਟੀ ਜਿਹੜੀ ਉਹਨਾਂ ਦੀ ਫਰਮ ਤੁਹਾਡੇ ਵੱਲੋਂ ਜਿਹੜੀ ਬਣਾਈ ਗਈ ਹੰਬਲ ਹੋਟਲ ਵਾਲੀ, ਉਹਦੇ ਵਿੱਚ ਉਹਨਾਂ ਨੇ
ਸਰ
ਵੀਹ ਪਰਸੈਂਟ ਤੋਂ ਉਹਨਾਂ ਨੇ ਮੇਰੇ ਖਿਆਲ ਕਿੰਨੇ ਪਰਸੈਂਟ ਜਿਹੜਾ
ਨਹੀਂ ਜਾਣਾ ਸਰ, ਗਿਆਰਾਂ ਸਾਲ ਇੱਕ ਬਿਜ਼ਨਸ ਚੱਲਿਆ ਸਰ। ਗਿਆਰਾਂ ਸਾਲ ਤੁਸੀਂ ਦਿਨ ਰਾਤ ਉਸ ਕੰਪਨੀ ਦੇ ਅੰਦਰ ਪੈਸੇ ਪਾ ਰਹੇ ਹੋ, ਦਿਨ ਰਾਤ ਉਸ ਕੰਪਨੀ ਦਾ ਇੱਕ ਇੱਕ ਕਾਰਜ ਆਪਣੇ ਹੱਥੀਂ ਚਲਾ ਰਹੇ ਹੋ। ਉਸ ਕੰਪਨੀ 'ਚੋਂ ਤੁਸੀਂ ਸਾਰੇ ਆਪਣੇ ਖਰਚੇ ਪੋਸਟ ਕਰ ਰਹੇ ਹੋ, ਆਪਣੀ ਤਨਖਾਹ ਹਰ ਮਹੀਨੇ ਦੀ ਉੱਥੋਂ ਲੈ ਰਹੇ ਹੋ, ਲੱਖਾਂ ਰੁਪਈਏ, ਕਰੋੜਾਂ ਰੁਪਈਏ ਦੇ ਹੋਰ ਖਰਚੇ ਪਾ ਰਹੇ ਹੋ ਸਰ। ਫਿਰ ਗਿਆਰਾਂ ਸਾਲ ਬਾਅਦ ਇੱਕਦਮ ਕਾਹਦਾ ਫਰਾਡ ਆ ਗਿਆ ਸਰ? ਗਿਆਰਾਂ ਸਾਲ ਬਾਅਦ ਕਿਸੇ ਵੀ ਚੀਜ਼ ਦੀ ਕਾਹਦੀ ਗੱਲ ਹੋ ਗਈ ਸਰ? ਮੇਰਾ ਸਿੰਪਲ ਜਿਹਾ ਸਾਰੇ ਕੁਐਸਚਨਾਂ ਦਾ ਜਵਾਬ ਇਹ ਹੈ, ਜੇ ਗਿਆਰਾਂ ਸਾਲ ਉਹਨਾਂ ਨੇ ਕਮਾਈ ਖਾਧੀ।
ਸਰ, ਤੁਹਾਡੇ ਪੰਜ ਸਵਾਲ ਕਿਹੜੇ? ਤੁਹਾਡੇ ਪੰਜ ਸਵਾਲ ਕਿਹੜੇ ਆ?
ਹਾਂਜੀ, ਸਿਗਨੇਚਰਾਂ ਥੱਲੇ ਕਿਸ ਦੇ ਸਿਗਨੇਚਰ ਥੱਲੇ ਪ੍ਰਭਪ੍ਰੀਤ ਸਿੰਘ ਚੱਢਾ ਇਸ ਕੰਪਨੀ ਅੰਦਰ ਡਾਇਰੈਕਟਰ ਬਣਿਆ ਸਰ? ਉਹ ਮੇਰੇ ਤੋਂ ਪਹਿਲਾਂ ਸਰ ਡਾਇਰੈਕਟਰ ਸਨ ਕਿ ਮੈਂ ਪਹਿਲਾਂ ਤੋਂ ਡਾਇਰੈਕਟਰ ਸੀ ਸਰ? ਗਿਆਰਾਂ ਸਾਲ ਜੇ ਉਹਨਾਂ ਨੇ ਇਸ ਹੋਟਲ ਦੀ ਕਮਾਈ ਇੰਜੋਏ ਕੀਤੀ, ਕਰੋੜਾਂ ਦੇ ਖਰਚੇ ਪਾਏ, ਤੇ ਗਿਆਰਾਂ ਸਾਲ ਉਹਨਾਂ ਨੇ ਫਰਾਡ ਦੀ ਕਮਾਈ ਖਾਧੀ ਹੈ ਸਰ। ਤੇ ਗਿਆਰਾਂ ਸਾਲ ਉਹਨਾਂ ਨੂੰ ਪਹਿਲਾਂ ਕਦੇ ਨਹੀਂ ਯਾਦ ਆਇਆ, ਕੋਵਿਡ ਉੱਨੀ ਆਉਣ ਤੋਂ ਪਹਿਲਾਂ, ਘਾਟੇ ਆਉਣ ਤੋਂ ਪਹਿਲਾਂ, ਲੀਜ਼ ਡੀਡ ਜਦੋਂ ਖਤਮ ਹੋਣ ਤੋਂ ਲਾਗੇ ਤੋਂ ਹੋਣ ਤੋਂ ਪਹਿਲਾਂ ਕਿ ਵੀ ਮੇਰੇ ਨਾਲ ਫਰਾਡ ਹੋ ਰਿਹਾ ਹੈ ਸਰ।
ਪਰ ਉਹ ਕਹਿੰਦੇ ਮੈਨੂੰ ਸ਼ੇਅਰ ਦਾ
ਜੋ ਵੀ ਉਹਨਾਂ ਨੂੰ ਅਕੋਰਡਿੰਗ ਟੂ ਉਹਨਾਂ ਦੀ ਇਨਵੈਸਟਮੈਂਟ ਸੀਗੀ, ਇੱਕ ਇੱਕ ਚੀਜ਼ ਅਲਾਟ ਹੋਈ ਹੈ ਸਰ, ਤੇ ਉਹ ਚੀਜ਼ ਅਕੋਰਡਿੰਗਲੀ ਆਪਣਾ ਅਪਰੋਪਰੀਏਟ ਫੋਰਮਸ ਦੇ ਨਾਲ ਫਾਈਲਡ ਹੈ ਸਰ। ਉਹਦੇ ਅੰਦਰ ਫਿਲਹਾਲ ਆਪਣੀ ਫਰਦਰ ਇਨਵੈਸਟੀਗੇਸ਼ਨ ਵੀ ਪੁਲਿਸ ਡਿਪਾਰਟਮੈਂਟ ਦੀ ਚੱਲਦੀ ਪਈ ਹੈ sir. As things as and when goes further, sir, ਮੈਂ I'll show you the further thing that he himself was running the entire affair of the company.
ਬਾਕੀ ਸਵਾਲ ਪੂਰੇ
ਕਿਸੇ ਬੰਦੇ ਦਾ ਸਾਈਨਡ ਹੋਵੇ ਸਰ, ਦਸ ਰੁਪਏ ਤੋਂ ਲੈ ਕੇ ਦਸ ਹਜ਼ਾਰ ਰੁਪਏ ਤੱਕ ਦਾ ਸਰ।
ਦਸ ਮਹੀਨੇ ਉਹਨਾਂ ਨੇ ਜੋ
ਪ੍ਰੀਵੀਅਸ ਕੰਪਲੇਂਟ ਦਿੱਤੀ ਸੀ ਸਰ, ਉਹ ਤੇ ਫਾਈਲ ਵੀ ਹੋ ਗਈ ਸਰ।
ਉਹ ਕਹਿੰਦੇ ਐਫ ਆਰ ਦਰਜ ਨਹੀਂ ਹੋਈ,
ਉਹਨਾਂ ਨੂੰ ਕਹੋ ਜਾ ਕੇ ਬਟਾਲੇ ਜਾ ਕੇ ਚੈੱਕ ਕਰਨ, ਪੁਲਿਸ ਮਹਿਕਮੇ ਵੱਲੋਂ ਫਾਈਲਡ ਹੈ ਸਰ। ਜਦੋਂ ਕੋਈ ਕੋਗਨੀਸੇਬਲ
ਪਰ ਉਹ ਉਹ ਕਹਿੰਦੇ ਤੁਹਾਡੇ ਉਹਨਾਂ ਦੀ ਕੋਈ ਮਿੱਤਰਤਾ।
ਸਾਰੇ ਉਛਾਲ।
ਜੇ ਸਰ ਮੈਂ ਸਰ ਅੱਜ ਕਹਾਂ ਸਰ ਉਹਨਾਂ ਦੀ ਕਿਸੇ ਨਾਲ ਨੇੜਤਾ ਸਰ, ਬਗੈਰ ਕਿਸੇ ਰੀਜ਼ਨ ਨਾਲ, ਬਗੈਰ ਕੋਈ ਐਵੀਡੈਂਸ ਪ੍ਰੈਜ਼ੈਂਟ ਕੀਤੇ ਸਰ, ਤੇ ਕੀ ਉਹ ਤੁਸੀਂ ਮੰਨ ਲਓਗੇ ਕਿ ਉਹਨਾਂ ਦੀ ਕਿਸੇ ਨਾਲ ਨੇੜਤਾ ਹੈ ਸਰ? ਉੱਦਾਂ ਸਰ ਸਲੈਂਡਰ ਕਰਨ ਨੂੰ ਤਾਂ ਬਹੁਤ ਕੁਝ ਸਲੈਂਡਰ ਕੀਤਾ ਜਾ ਸਕਦਾ ਸਰ।
ਸ਼ਰਾਬ ਦਾ ਵੀ
ਸਾਡੇ ਸਰ
ਔਰ ਇੱਕ ਇੱਕ ਗੱਲ ਹੋਰ ਸਰ।
ਕੋਈ ਸਰ, ਸ਼ਰਾਬ
ਮੇਰੇ ਬਾਰੇ ਨਾਲ ਟੋਟਲੀ ਇੰਡੀਵਿਜੂਅਲੀ ਸਟਾਰਟ ਕੀਤਾ ਸਰ। ਸ਼ਰਾਬ ਦੇ ਕਾਰੋਬਾਰ ਬਾਰੇ ਸਾਰੀ ਕਹਾਣੀ ਸੁਣ ਲਓ ਸਰ। ਸ਼ਰਾਬ ਦਾ ਕਾਰੋਬਾਰ ਇਹਨਾਂ ਨੇ ਸਟਾਰਟ ਕੀਤਾ ਨਾ, ਸਾਲ ਦੋ ਸਾਲ ਸ਼ਰਾਬ ਦਾ ਕਾਰੋਬਾਰ ਰਨ ਕੀਤਾ। ਉਸ ਤੋਂ ਬਾਅਦ ਬਗੈਰ ਐਕਸਾਈਜ਼ ਮਹਿਕਮੇ ਦੇ ਪੈਸੇ ਦਿੱਤੇ, ਐਕਸਾਈਜ਼ ਮਹਿਕਮੇ ਦੇ ਇਹਨਾਂ ਨੇ ਪੈਸੇ ਘਪਨ ਕਰ ਲਏ ਸਰ, ਤੇ ਸ਼ਰਾਬ ਦਾ ਕੰਮ ਇਹਨਾਂ ਨੇ ਬੰਦ ਕਰਤਾ। ਅੱਜ ਐਕਸਾਈਜ਼ ਮਹਿਕਮਾ ਇਹਨਾਂ ਦੇ ਖਿਲਾਫ ਨੋਟਿਸ ਇਸ਼ੂ ਕਰ ਰਹੀ ਹੈ, ਇਹਨਾਂ ਦੇ ਬੈਂਕ ਅਕਾਊਂਟ ਅਟੈਚ ਕਰਨ ਨੂੰ ਫਿਰਦੀ ਹੈ ਸਰ। ਐਕਸਾਈਜ਼ ਮਹਿਕਮੇ ਨੂੰ ਉਹਨਾਂ ਨੇ ਕੰਪਨੀਆਂ ਦੇ ਖਾਤੇ ਵਿੱਚੋਂ ਪੇਮੈਂਟਾਂ ਕੱਢ ਕੇ ਦਿੱਤੀਆਂ ਸਰ।
ਇਹਦੇ ਵਿੱਚ ਚੱਢਾ ਪਰਿਵਾਰ ਦਾ ਕੋਈ ਸ਼ੇਅਰ ਜਾਂ ਕੁਝ ਨਹੀਂ ਸੀ।
ਤੁਸੀਂ ਇੱਕ ਪਾਸੇ ਕੰਪਨੀ ਦੇ ਖਿਲਾਫ ਐਨ ਸੀ ਐਲ ਟੀ ਜਾ ਕੇ ਕੰਪਲੇਂਟ ਕਰ ਰਹੇ ਹੋ ਕਿ ਵੀ ਕੰਪਨੀ ਦੇ ਅੰਦਰ ਆਪਣਾ ਫਰਾਡ ਹੋ ਰਿਹਾ ਜਾਂ ਕੰਪਨੀ ਪ੍ਰੋਪਰਲੀ ਨਹੀਂ ਚੱਲ ਰਹੀ, ਕੰਪਨੀ ਨੂੰ ਇਨਸੋਲ ਆਪਣੀ ਇਨਸੋਲਵੈਂਸੀ ਪ੍ਰੋਸੀਡਿੰਗ ਚਲਾਈਆਂ ਜਾਣ। ਦੂਜੇ ਪਾਸੋਂ ਤੁਸੀਂ ਕੰਪਨੀ ਦੇ ਖਾਤਿਆਂ ਵਿੱਚੋਂ ਗਿਆਰਾਂ ਲੱਖ ਸੱਤਰ ਹਜ਼ਾਰ ਰੁਪਈਆ ਕੱਢ ਰਹੇ ਹੋ ਸਰ, ਆਪਣੇ ਪਰਸਨਲ ਐਕਸਪੈਂਸਸ ਮੀਟ ਕਰਨ ਲਈ।
ਵਾਲਾ ਸਰਕਲ ਇਹਨਾਂ ਨੂੰ ਸ਼ੁਰੂ ਕਰਨ ਨੂੰ ਕਿਸ ਨੇ ਕਿਹਾ? ਜੇ ਇਹ ਅੱਜ ਕਹਿੰਦੇ ਆ ਕਿ ਇੰਡੀਆ ਆਏ ਸੀਗੇ ਆਪਣੀ ਸਟੇਟਮੈਂਟਸ ਦੇ ਅੰਦਰ ਤੇ ਇਹ ਇੰਡੀਆ ਸਿਰਫ ਸੇਵਾ ਕਰਨ ਆਏ ਸੀ, ਤੇ ਇਹਨਾਂ ਨੂੰ ਮੇਰੇ ਫਾਦਰ ਸਾਹਿਬ ਨੇ ਕਨਵਿੰਸ ਕੀਤਾ ਕਿ ਵੀ ਤੁਸੀਂ ਬਿਜ਼ਨੈਸਸ ਸ਼ੁਰੂ ਕਰੋ, ਤੁਸੀਂ ਸਾਡੇ ਨਾਲ ਕਾਰੋਬਾਰ ਕਰੋ। ਇਸਲਾਮਾਬਾਦ ਜਾ ਕੇ ਸ਼ਰਾਬ ਦਾ ਕੰਮ ਕਿੰਨੇ ਕੀਤਾ? ਇਸ ਤੋਂ ਲਹਿਦਾ ਆਪਣਾ ਈਕੋ ਸਟੇ ਨਾਂ ਦਾ ਹੋਟਲ ਬੱਸ ਸਟੈਂਡ ਦੇ ਕੋਲ ਕਿੰਨੇ ਖੋਲ੍ਹਿਆ? ਸਾਡਾ ਇਹਨਾਂ ਬਿਜ਼ਨੈਸਸ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਕਰੋੜਾਂ ਦੇ ਘਾਟੇ ਹੋਏ ਆ ਇਹਨਾਂ ਨੂੰ ਇਹਨਾਂ ਬਿਜ਼ਨੈਸਸ ਦੇ ਅੰਦਰ ਵੀ। ਇਹ ਕ੍ਰੋਨਿਕ ਲਾਸ ਮੇਕਰ ਹੈਗੇ ਆ ਮੈਡਮ ਜੀ। ਇਹ ਕੋਈ ਵੀ ਕੰਮ ਜਾਂਦੇ ਆ, ਕੋਈ ਵੀ ਕੰਮ ਕਰਦੇ ਆ, ਉੱਥੇ ਲਾਸ ਇਨਕਰ ਕਰਦੇ ਆ, ਉਸ ਤੋਂ ਬਾਅਦ ਲੋਕਾਂ ਨੂੰ ਬਲੇਮ ਕਰਦੇ ਆ ਉਹਦੇ ਬਾਰੇ ਜਾ ਕੇ। ਅਸੀਂ ਇੱਕ ਸੈਕੰਡ ਸੈਟ ਆਫ ਕਾਨਫਰੰਸ ਵੀ ਕਰਨੀ ਹੈ ਮੈਡਮ ਜੀ।